ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਇੱਕ ਨਵਾਂ ਕੰਟੈਂਟ ਸ਼ੁਰੂ ਕੀਤਾ ਜੀ। ਨਵੀਆਂ ਜਿਵੇਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਕੋਠੀਆਂ ਬਣਦੀਆਂ ਨੇ, ਉਦਾਂ ਹੀ ਅੱਜ ਆਪਾਂ ਮੁੱਲਾਂਪੁਰ ਦਾਖੇ ਆਏ ਹੋਏ ਆ ਜੀ। ਲੁਧਿਆਣੇ ਦੇ ਵਿੱਚ ਇੱਕ ਪਿੰਡ ਆ ਜੀ ਦਾਖਾ, ਉੱਥੇ ਇੱਕ ਨਵੀਂ ਕੋਠੀ ਬਣਾਈ ਗਈ। ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਮੇਰੇ ਘਰ ਆ ਤੇ ਘਰ ਬਹੁਤ ਹੀ ਸੋਹਣਾ ਲੱਗਦਾ ਪਿਆ। ਪੂਰਾ ਵਾਈਟ ਕਲਰ 'ਚ ਘਰ ਬਣਾਇਆ, ਜਿਵੇਂ ਇੱਕ ਤਰ੍ਹਾਂ ਨਾਲ ਆਪਾਂ ਵਾਈਟ ਹਾਊਸ ਕਹਿ ਸਕਦੇ ਹਾਂ। ਥੋੜਾ ਬਹੁਤਾ ਕੰਮ ਇੱਥੇ ਹਜੇ ਪੈਂਡਿੰਗ ਆ, ਫਿਲਹਾਲ ਜਿੰਨਾ ਕੰਪਲੀਟ ਹੋ ਚੁੱਕਿਆ ਵਾ ਓਨਾ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਘਰ ਅੰਦਰੋਂ ਕਿੱਦਾਂ ਦਾ ਵਾ। ਤੇ ਜਿਹੜੇ ਆਪਣੇ ਨਾਲ ਬਾਈ ਜੀ ਨੇ, ਜਿਨ੍ਹਾਂ ਨੇ ਘਰ ਪੂਰਾ ਡਿਜ਼ਾਈਨ ਕਰਕੇ ਦਿੱਤਾ ਵਾ, ਉਹ ਵੀ ਆਪਣੇ ਨਾਲ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਰਵਾਂਗੇ ਜੀ। ਭਾਈ ਆਓ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਾਈ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਪਹਿਲਾਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਟਾਈਮ ਕੱਢਿਆ ਤੁਸੀਂ ਅੱਜ।
ਹਾਂਜੀ,
ਬਿਜ਼ੀ ਸੀਗੇ ਤੁਸੀਂ, ਸ਼ਡਿਊਲ ਤੁਹਾਡਾ। ਤੇ ਭਾਜੀ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਸ ਲਾਈਨ 'ਚ?
ਇਸ ਲਾਈਨ 'ਚ ਜੀ 2008 ਦਾ ਕੰਮ ਕਰਦੇ ਹਾਂ ਜੀ।
2008 ਦਾ ਕੰਮ ਕਰਦੇ ਹੋ। ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ sukhwinder singh ਜੀ।
sukhwinder singh, ਠੀਕ ਹੈ। ਤੇ ਲੋਕਲ ਹੀ ਹੋ, ਇੱਥੇ ਰਹਿੰਦੇ ਤੁਸੀਂ?
ਹਾਂਜੀ, ਇੱਥੇ ਦਾਖਾ ਪਿੰਡ ਇਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਭਾਜੀ ਇਹ ਜਿਹੜੀ ਕੋਠੀ ਤੁਸੀਂ ਬਣਾ ਕੇ ਦਿੱਤੀ ਆ, ਇਹ ਮਤਲਬ ਕਹਿ ਸਕਦੇ ਆਪਾਂ ਕਿਹੜਾ ਡਿਜ਼ਾਈਨ ਕਿਹੜਾ ਕਹਿੰਦੇ ਆ ਇਹਨੂੰ, ਕਿੰਨੀ ਜਗ੍ਹਾ ਦੇ ਵਿੱਚ ਬਣਾਈ ਗਈ?
ਹਾਂਜੀ, ਇਹ 5 ਵਿਸਵੇ ਡਿਜ਼ਾਈਨ ਹੈ ਜੀ।
5 ਵਿਸਵੇ।
ਹਾਂਜੀ।
ਠੀਕ ਹੈ ਜੀ। ਤੇ ਡਿਜ਼ਾਈਨ ਨੂੰ ਕੀ ਕਹਿੰਦੇ ਆ ਇਹ?
ਇਹ ਡਿਜ਼ਾਈਨ ਜਾਣੀ ਨਾਰਮਲ ਹੈ, ਜੋ ਆਪਣਾ ਦੂਜਾ ਨਹੀਂ ਹੈ, ਕਲਾਸੀਕਲ।
ਕਲਾਸੀਕਲ ਕਹਿ ਸਕਦੇ ਆ।
ਹਾਂਜੀ, ਕਲਾਸੀਕਲ ਵਾਂਗੂ ਜਿਹੜਾ ਅੱਜ ਕੱਲ੍ਹ ਦੇ ਮਾਡਲ ਚੱਲਦੇ ਆ।
ਠੀਕ ਹੈ ਜੀ।
ਉਹਦੇ ਵਾਂਗੂ ਡਿਜ਼ਾਈਨ।
ਤੇ ਕਿੰਨੇ ਰੂਮਸ ਨੇ ਅੰਦਰ ਤੇ ਕਿੰਨੀ?
ਦੋ ਰੂਮਸ ਆ ਜੀ, ਇੱਕ ਡਰਾਇੰਗ ਰੂਮ, ਇੱਕ ਲੌਬੀ ਹੋ ਗਈ।
ਠੀਕ ਹੈ ਜੀ।
ਤੇ ਆਪਣੀ ਕਿਚਨ ਹੋ ਗਈ, ਸਟੋਰ ਹੋ ਗਿਆ।
ਠੀਕ ਹੈ।
ਤੇ ਮੂਹਰੇ ਪੋਰਚ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਗੱਡੀ ਵਗੈਰਾ ਚੜਾਉਣ ਵਾਸਤੇ ਤੁਸੀਂ ਰੈਂਪ ਬਣਾਇਆ ਹੋਇਆ, ਸਾਰੀ ਇੰਟਰਲੌਕ ਟਾਈਲ ਲੱਗੀ ਹੋਈ ਹੈ?
ਹਾਂਜੀ, ਇੰਟਰਲੌਕ ਟਾਈਲ ਹੈ ਜੀ ਇਹ।
ਇੰਟਰਲੌਕ ਟਾਈਲਾਂ ਜੀ, ਮਤਲਬ ਕਾਰ ਵਗੈਰਾ ਚੜ੍ਹਦੀ ਵੀ ਸਲਿੱਪ ਵਗੈਰਾ ਨਾ ਕਿਤੇ।
ਹਾਂਜੀ।
ਬਾਕੀ ਅੱਗੇ ਆ ਜਾ ਵੀ ਹਰਜੋਤ। ਬਾਕੀ ਇਹ ਆਪਣਾ ਕੀ ਆ ਗਿਆ ਜੀ?
ਇਹ ਮਾਰਬਲ ਆ ਗਿਆ ਜੀ।
ਮਾਰਬਲ ਲੱਗਿਆ ਹੋਇਆ?
Tile marble.
Tile marble, ਮਤਲਬ ਜਿਵੇਂ ਸਟੋਨ ਲੁੱਕ ਦੇ ਵਿੱਚ ਆ ਗਿਆ।
ਹਾਂਜੀ, ਸਟੋਨ ਲੁੱਕ ਦੇ ਚ ਆ ਗਿਆ ਜੀ।
ਅੱਛਾ, ਦੋਨੇ ਮਤਲਬ ਕੌਲੇ ਜਿਹੜੇ ਟਾਈਲ ਉਹਦੇ ਸਟੋਨ ਲੁੱਕ ਦੇ ਵਿੱਚ ਬਣਾਏ ਹੋਏ।
ਹਾਂਜੀ।
ਠੀਕ ਹੈ ਜੀ। ਬਾਕੀ ਅੰਦਰ ਚੱਲਦੇ ਆ ਜੀ, ਅੰਦਰੋਂ ਵੀ ਦਿਖਾਓ ਫਿਰ। ਹਰਜੋਤ ਆ ਜਾ ਵੀ ਅੰਦਰ, ਇੱਕ ਵਾਰੀ ਪੂਰਾ ਕੋਠੀ ਦਾ ਵਿਊ ਦਿਖਾ ਦੇ ਬਈ। ਤੁਸੀਂ ਇਹ ਦੇਖ ਸਕਦੇ ਹੋ ਜੀ, ਪੂਰੀ ਕੋਠੀ ਦਾ ਵਿਊ ਆ ਤੇ ਫਰੈਸ਼ ਹੀ ਪੇਂਟ ਹੋਈ ਹੋਈ ਆ ਜੇ, ਫਿਲਹਾਲ ਥੋੜਾ ਬਹੁਤਾ ਕੰਮ ਚੱਲਦਾ ਪਿਆ ਸੀਗਾ। ਬਾਕੀ ਜਿੰਨੀ ਕੋਠੀ ਰੈਡੀ ਆ ਉਨੀ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ ਜੀ। ਬਾਕੀ ਆਪਾਂ ਚੱਲਦੇ ਆ ਜੀ ਅੰਦਰ।
ਹਾਂਜੀ। ਇਹ ਜਿਵੇਂ ਮੇਨ ਐਂਟਰੀ ਆ ਗਈ।
ਇਹ ਸਾਰਾ ਆਪਣਾ ਬਾਹਰ ਬਰਾਂਡਾ ਆ ਗਿਆ ਜੀ ਬੈਠਣ ਵਾਲਾ।
ਹਾਂਜੀ।
ਜੋ ਵੀ ਆਪਾਂ ਗੱਡੀ ਵਗੈਰਾ ਜਿਵੇਂ ਕਾਰ ਪਾਰਕਿੰਗ ਵਾਸਤੇ ਕਰਨੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਸਾਰਾ ਗ੍ਰੇਨਾਈਟ ਆਪਣਾ ਲੱਗਿਆ ਹੋਇਆ ਜਿਹੜਾ ਬਲੈਕ ਕਲਰ ਦਾ?
ਇਹ ਮੇਨ ਐਂਟਰੀ ਹਾਂਜੀ, ਇਹ ਗ੍ਰੇਨਾਈਟ ਹੈ ਜੀ ਸਾਰਾ ਜੀ।
ਅੱਛਾ, ਸਾਰਾ ਬਲੈਕ ਕਲਰ ਦਾ ਗ੍ਰੇਨਾਈਟ ਵਰਕ।
ਹਾਂਜੀ, ਇਹ ਟਾਈਲ ਵਗੈਰਾ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਡੋਰ ਇਹ ਵੁਡਨ ਦੇ ਹੀ ਆ?
ਹਾਂ, ਵੁਡਨ ਦੇ ਹੀ ਆ, ਫਲੱਸ਼ ਡੋਰ, ਜਿਹੜੇ ਹੁਣ ਮਾਡਲ ਚੱਲਦੇ ਨੇ ਅੱਜ ਕੱਲ੍ਹ।
ਠੀਕ ਹੈ ਜੀ। ਤੇ ਵਿੱਚ ਕ੍ਰੋਮ ਵਰਕ ਹੋਇਆ ਹੋਇਆ ਗੋਲਡ।
ਕ੍ਰੋਮ ਵਰਕ, ਹਾਂਜੀ।
ਹਰਜੋਤ ਦਰਵਾਜ਼ਾ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਜਿਹੜੇ ਡੋਰਸ ਨੇ ਜੀ, ਉਹ ਵੀ ਬੜੇ ਮਾਡਰਨ ਲੁੱਕ ਦੇ ਬਣਾਏ ਗਏ ਆ ਤੇ ਵਿੱਚ ਗੋਲਡਨ ਕ੍ਰੋਮ ਦਾ ਵਰਕ ਲੱਗਿਆ ਹੋਇਆ ਜੀ, ਜਿਵੇਂ ਅੱਜ ਕੱਲ੍ਹ ਡਿਜ਼ਾਈਨ ਟ੍ਰੈਂਡਿੰਗ ਦੇ ਵਿੱਚ ਚੱਲਦਾ ਪਿਆ, ਜਿਵੇਂ ਗੋਲਡਨ ਕ੍ਰੋਮ ਵਾਲੀ ਥੋੜਾ ਸ਼ਾਈਨ ਨਾਲ ਦਰਵਾਜ਼ੇ ਦੀ ਜਿਹੜੀ ਲੁੱਕ ਆ ਉਹ ਥੋੜੀ ਜ਼ਿਆਦਾ ਉੱਠ ਕੇ ਆਉਂਦੀ ਆ। ਜਾਂ ਵੀ ਅੰਦਰ ਆ ਜਾਓ।
ਨੈਕਸਟ ਜੀ ਆਪਣੇ ਇਹ ਟਾਈਲਾਂ ਲੱਗੀ ਹੋਈਆਂ ਸਾਰੀਆਂ?
ਹਾਂਜੀ, ਇਹ ਟਾਈਲ ਆ ਸਾਰੀ ਜੀ।
ਠੀਕ ਹੈ ਜੀ। ਇਹ ਮਤਲਬ ਟਾਈਲ ਕੋਈ ਬ੍ਰਾਂਡਡ ਜ਼ਿਆਦਾ ਮਹਿੰਗੀ ਤਾਂ ਨਹੀਂ ਪੈਂਦੀ? ਕਿੰਨੇ ਕੁ ਰੁਪਏ ਫੁੱਟ ਆ?
ਨਹੀਂ, ਇਹ ਆਪਾਂ ਨੂੰ ਪਈ ਸੀ 42 ਕੁ ਰੁਪਏ ਫੁੱਟ ਪਈ ਸੀਗੀ ਜੀ।
ਅੱਛਾ, 42 ਕੁ ਰੁਪਏ ਫੁੱਟ ਮਤਲਬ ਲੈ ਕੇ।
ਹਾਂਜੀ, ਹਾਂਜੀ, ਪੂਰੀ ਵਧੀਆ ਟਾਈਲ ਆ ਜੀ।
ਠੀਕ। ਤੇ ਕਿੰਨੇ ਬਾਈ ਕਿੰਨੇ ਦੇ ਡਰਾਇੰਗ ਰੂਮ ਆ ਇਹ?
ਇਹ ਲੌਬੀ ਹੈਗੀ ਹੈ ਜੀ 20 ਬਾਈ 16 ਦੀ ਹੈ ਜੀ।
20 ਬਾਈ 16 ਦੀ।
ਹਾਂਜੀ,
ਠੀਕ ਹੈ ਜੀ। ਤੇ ਇੱਧਰ ਕਿਚਨ ਏਰੀਆ ਆ ਗਿਆ ਆਪਣਾ।
ਇਹ ਕਿਚਨ ਆ ਗਈ ਆਪਣੀ ਜੀ।
ਠੀਕ ਹੈ ਜੀ। ਕਿਚਨ ਵੀ ਸਾਰੀ ਮੋਡਿਊਲਰ ਆ ਗਈ ਆ?
ਹਾਂਜੀ,
ਕਿਚਨ ਵੀ ਸਾਰੀ ਮੋਡਿਊਲਰ ਆ?
ਹਾਂ, ਮੋੜੀ ਵਗੈਰਾ ਸਾਰੀ ਜੀ।
ਜਿਵੇਂ ਆ ਤੁਸੀਂ ਚਿਮਨੀ ਵਗੈਰਾ ਸਾਰੀ ਬਣਾ ਕੇ ਦਿੱਤੀ ਹੋਈ ਹੈ, ਬਾਕੀ ਉੱਤੇ ਬਾਕਸਸ ਵਗੈਰਾ ਲਾ ਦਿੱਤੇ ਆ।
ਹਾਂ, ਚਿਮਨੀ ਵਗੈਰਾ ਹੋ ਗਈ। ਹਾਂਜੀ, ਸਾਰੇ ਡ੍ਰੌਪ ਆਏ ਹੋਏ ਨੇ ਜਾਂ ਅਸੈਸਰੀ ਵਗੈਰਾ ਪਾਈ ਹੋਈ ਆ।
ਜਿਵੇਂ ਅੱਜ ਕੱਲ ਸਮਾਨ ਵਗੈਰਾ ਜਿਵੇਂ ਬਾਹਰ, ਮਤਲਬ ਬਾਹਰ ਨਾ ਖਿਲਰਿਆ ਰਵੇ ਸਾਰਾ ਕੁਝ ਮਤਲਬ ਬਣਾ।
ਹਾਂਜੀ ਹਾਂਜੀ ਹਾਂਜੀ, ਸਾਰੀ ਅਸੈਸਰੀ ਵਗੈਰਾ।
ਠੀਕ ਹੈ ਜੀ।
ਹਾਂਜੀ, ਹਾਂ, ਇੱਥੇ ਵੀ ਟਾਈਲ ਵਾ।
ਠੀਕ ਹੈ ਜੀ। ਤੇ ਇੱਥੇ ਵੀ ਟਾਈਲ ਵਰਕ ਹੀ ਹੋਇਆ ਹੋਇਆ ਸਾਰਾ। ਠੀਕ ਹੈ। ਤੇ ਕਿਚਨ ਕਿੰਨੇ ਬਾਈ ਕਿੰਨੇ ਦੀ ਹੈ ਇਹ?
ਇਹ 12 ਬਾਈ 11 ਦੀ ਹੈ ਜੀ।
ਅੱਛਾ, 12 ਬਾਈ 11 ਦੀ ਕਿਚਨ।
ਹਾਂਜੀ,
ਠੀਕ ਹੈ। ਤੇ ਨੀਚੇ ਹੋਰ ਆਪਣੇ ਕਿੰਨੇ ਰੂਮ ਆ?
ਨੀਚੇ ਦੋ ਬੈਡਰੂਮ ਹੋ ਗਏ ਜੀ।
ਦੋ ਬੈੱਡਰੂਮ ਆ ਗਏ। ਠੀਕ ਹੈ, ਠੀਕ ਹੈ ਜੀ।
ਹਾਂਜੀ, ਦੋ ਬੈਡਰੂਮ ਹੋ ਗਏ, ਇੱਕ ਬੈਡਰੂਮ।
ਤੇ ਇੱਧਰ ਆਹ ਇਹ ਸਾਰਾ ਲੱਕੜ ਦਾ ਵਾ ਕਿ ਪੀਵੀਸੀ ਮੈਂ?
ਇਹ LED ਪੈਨਲ ਆ ਜੀ।
ਅੱਛਾ, ਇਹ ਤੁਸੀਂ ਯੂਵੀ ਸ਼ੀਟਸ ਦਾ ਬਣਾਇਆ ਜਿਵੇਂ ਪੀਵੀਸੀ ਦਾ।
ਹਾਂਜੀ ਹਾਂਜੀ, ਇਹ PVC ਦਾ। ਹਾਂਜੀ ਹਾਂਜੀ
ਠੀਕ ਹੈ ਜੀ। ਆਹ ਫਲੂਟਡ ਪੈਨਲ ਜਿਵੇਂ ਅੱਜ ਕੱਲ ਟ੍ਰੈਂਡ ਚੱਲਦਾ।
ਹਾਂਜੀ, ਅੱਜ ਕੱਲ੍ਹ ਜਿਵੇਂ ਡਿਜ਼ਾਈਨ ਚੱਲਦੇ ਆ।
ਠੀਕ ਹੈ ਜੀ। ਸਾਰਾ LED panel ਆ ਗਿਆ।
ਹਾਂਜੀ,
ਤੇ ਬਾਕੀ ਨੀਚੇ ਡਰਾਅਰਸ ਵਗੈਰਾ ਇਹ ਸਾਰੇ ਲੱਕੜ ਦੇ ਆ?
ਇਹ ਲੱਕੜ ਦੇ ਸਾਰੇ ਜੀ।
ਅੱਛਾ, ਲੱਕੜ ਦੇ ਆ।
ਹਾਂਜੀ,
ਤੇ ਬਾਕੀ ਆ ਗਿਆ ਜੀ ਆਪਣਾ ਨੈਕਸਟ ਰੂਮ ਇੱਧਰ, ਜਿਵੇਂ ਆਪਾਂ ਕਹਿ ਸਕਦੇ ਜੀ ਡਰਾਇੰਗ ਰੂਮ ਆ। ਤੇ ਬਾਕੀ ਤੁਹਾਨੂੰ ਉਹ ਵੀ ਇੱਕ ਵਾਰੀ ਦਿਖਾ ਦਿੰਦੇ ਆ, ਜਿਵੇਂ ਬੈਠਣ ਵਗੈਰਾ ਵਾਸਤੇ ਅਗਰ ਕੋਈ ਗੈਸਟ ਵਗੈਰਾ ਆਉਂਦਾ ਵਾ ਤੇ ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਜੀ ਸਿਟਿੰਗ ਏਰੀਆ ਆ ਗਿਆ।
ਇਹ ਡਰਾਇੰਗ ਰੂਮ ਏਰੀਆ ਹੈ 12 ਬਾਈ 14 ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
12 ਵਿੱਚ। ਤੇ ਕਿੰਨੇ ਟਾਈਮ ਪਹਿਲਾਂ ਇਹ ਘਰ ਰੈਡੀ ਹੋਇਆ ਹੋਇਆ?
ਇਹ ਹੁਣੀ 2 ਕੁ ਮਹੀਨੇ ਹੋ ਗਏ ਤਕਰੀਬਨ।
ਅੱਛਾ, 2 ਕੁ ਮਹੀਨੇ ਪਹਿਲਾਂ ਘਰ।
ਹਾਂਜੀ, ਹੁਣ ਹੁਣੀ ਕੰਮ ਖਤਮ ਹੋਇਆ ਲਿਆ ਆਪਣਾ ਲੱਕੜ ਦਾ।
ਠੀਕ ਹੈ, ਹਜੇ ਮਤਲਬ ਪੇਂਟ ਵਗੈਰਾ ਦਾ ਕੰਮ ਹਜੇ ਥੋੜਾ ਬਹੁਤਾ ਚੱਲਦਾ ਪਿਆ ਵਾ।
ਹਾਂ, ਹਜੇ ਪੈਂਡਿੰਗ ਹੈ ਥੋੜਾ ਜਿਹਾ ਕੰਮ। ਹਾਂਜੀ
ਠੀਕ ਹੈ ਜੀ। ਤੇ ਨੈਕਸਟ ਆਪਾਂ ਚੱਲਦੇ ਹਾਂ ਜੀ ਜਿਹੜਾ ਵਾਸ਼ਰੂਮ ਆ ਗਿਆ, ਸੌਰੀ ਬੈੱਡਰੂਮ ਆ। ਤੇ ਬੈੱਡਰੂਮ ਤੁਹਾਨੂੰ ਦਿਖਾਵਾਂਗੇ ਜੀ। ਹਾਂਜੀ ਜੀ, ਇਹ ਆਪਣਾ ਬੈੱਡਰੂਮ ਆ ਗਿਆ।
ਹਾਂਜੀ, ਇਹ ਬੈਡਰੂਮ ਹੈ ਜੀ।
ਠੀਕ ਹੈ ਜੀ। ਤੇ ਬੈੱਡਰੂਮ, ਅੱਛਾ, ਇਹ ਵੀ 12 14।
ਇਹ ਵੀ 12 14 ਚ ਹੈ ਜੀ। ਹਾਂਜੀ,
ਤੇ ਜਗ੍ਹਾ ਪੂਰੇ ਘਰ ਦੀ ਕਿੰਨੀ ਸੀਗੀ
ਇਹ ਪੂਰਾ ਘਰ ਜਿਹੜਾ ਬਣਿਆ ਹੈ 5 ਵਿਸਵੇ ਜਗ੍ਹਾ ਜੀ।
ਤੇ ਪੂਰੀ ਟੋਟਲ ਸਪੇਸ ਕਿੰਨੀ ਆ?
ਟੋਟਲ ਹੈਗੀ ਤਕਰੀਬਨ 7 7.5 ਵਿਸਵੇ ਹੈ ਜੀ।
7.5 ਵਿਸਵੇ, ਮਤਲਬ 5 ਵਿਸਵਿਆਂ ਦੇ ਵਿੱਚ ਤੁਸੀਂ ਘਰ ਛੱਤਿਆ ਹੋਇਆ ਵਾ, ਬਾਕੀ ਆਲੇ ਦੁਆਲੇ ਸਾਰੀ ਏਰੀਆ ਜਗ੍ਹਾ ਖਾਲੀ ਸੀ।
ਹਾਂਜੀ ਹਾਂਜੀ, ਬਾਕੀ ਜਗ੍ਹਾ ਛੱਡੀ ਹੋਈ ਆਪਣੀ, ਪਿੱਛੇ ਗੈਲਰੀ ਛੱਡੀ ਹੋਈ ਆ।
ਠੀਕ ਹੈ ਜੀ। ਤੇ ਜਿਵੇਂ ਆਪ ਇਹਦੇ ਵੀ ਟਾਈਲਾਂ ਦਾ ਜਿਹੜਾ ਡਿਜ਼ਾਈਨ ਆ ਸਾਰੇ ਰੂਮਾਂ 'ਚ ਸੇਮ ਹੀ ਲੱਗਿਆ ਹੋਇਆ?
ਹਾਂਜੀ, ਸਾਰੇ ਰੂਮਾਂ 'ਚ ਸੇਮ ਲੱਗਿਆ ਹੈ, ਉੱਪਰਲੇ ਪੋਰਸ਼ਨ ਦਾ ਉਹਦੇ ਲਹਿਦਾ ਲੱਗਿਆ ਜੀ।
ਅੱਛਾ ਅੱਛਾ, ਇਹ ਮਤਲਬ ਕਲਰ ਕੰਬੀਨੇਸ਼ਨ ਕਰਕੇ ਮਤਲਬ ਜਿਹੜੀ ਵਧੀਆ ਮੈਚ ਕਰੂਗੀ, ਮਤਲਬ ਉਹ ਚੀਜ਼ ਬਣਾਈ ਗਈ ਹੈ।
ਹਾਂਜੀ ਹਾਂਜੀ, ਕੰਬੀਨੇਸ਼ਨ ਕਰਕੇ। ਹਾਂਜੀ
ਨਹੀਂ ਵੈਸੇ ਟਾਈਲਾਂ 'ਚ 42 ਰੁਪਏ ਫੁੱਟ ਪੈਂਦੀ ਹੈ।
ਹਾਂ, ਇਹ 42 ਰੁਪਏ ਫੁੱਟ ਪਈ ਸੀ ਟਾਈਲ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਨੈਕਸਟ ਆ ਗਿਆ ਜੀ ਆਪਣਾ ਵਾਸ਼ਰੂਮ। ਤੇ ਵਾਸ਼ਰੂਮ ਏਰੀਆ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਵਾਸ਼ਰੂਮ 'ਚ ਵੀ ਸਾਰਾ ਟਾਈਲ ਵਰਕ ਹੀ ਹੈ ਪੂਰਾ, ਕੰਧਾਂ ਦੇ ਉੱਤੇ ਸਾਰਾ ਟਾਈਲ ਵਰਕ ਲੱਗਿਆ।
ਹਾਂਜੀ, ਇਹ ਵੀ ਸਾਰਾ ਟਾਇਲ ਵਰਕ ਹੀ ਹੈ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਨੀਚੇ ਵੀ ਟਾਈਲ ਆ ਗਈ ਆਪਣੀ?
ਹਾਂਜੀ, ਇਹ ਵੀ ਟਾਇਲ ਹੋ ਗਈ।
ਅੱਛਾ, ਨੀਚੇ ਵੀ ਟਾਈਲ। ਤੁਸੀਂ ਕਲਰ ਹੀ ਮਤਲਬ ਉਦਾਂ ਦਾ ਅੰਦਰ ਲੱਗਿਆ ਹੋਇਆ ਵੀ ਗੰਦਾ ਹੋਇਆ ਵੀ ਪਤਾ ਨਾ ਲੱਗੇ।
ਹਾਂ, ਇਹ ਦੂਜੀ ਆ ਨਾ ਆਪਣੀ ਮੈਟ ਟਾਇਲ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਹੁਣ ਜੀ ਆਪਾਂ ਉੱਪਰ ਚੱਲਦੇ ਹਾਂ ਜੀ। ਉੱਪਰ ਚੱਲ ਕੇ ਤੁਹਾਨੂੰ ਦੂਜਾ ਪੋਰਸ਼ਨ ਵੀ ਦਿਖਾਉਂਦੇ ਹਾਂ ਕਿੱਦਾਂ ਦਾ ਵਾ।
ਹਾਂਜੀ, ਚਲੋ।
ਉਸ ਤੋਂ ਬਾਅਦ ਪੌੜੀਆਂ ਤੇ ਵੀ ਗ੍ਰੇਨਾਈਟ ਹੀ ਸਾਰਾ ਬਲੈਕ ਲਾਇਆ?
ਹਾਂਜੀ, ਇਹ ਸਾਰਾ ਗ੍ਰੇਨਾਈਟ ਲੱਗਿਆ ਜੀ।
ਅੱਛਾ, ਜਿੰਨੀ ਵੀ ਅੰਦਰ ਉਹ ਲੈਂਡਸਕੇਪਿੰਗ ਆਪਾਂ ਕਹਿ ਸਕਦੇ ਵੀ ਚੜ੍ਹਨ ਵਾਲਾ ਵੀ ਸਾਰਾ ਗ੍ਰੇਨਾਈਟ ਜੀ ਬਣਾਇਆ ਹੋਇਆ ਵਾ।
ਹਾਂਜੀ, ਗ੍ਰੇਨਾਈਟ ਜੀ ਹੈ ਸਾਰਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਕਿੰਨੇ ਰੁਪਏ ਫੁੱਟ ਪੈਂਦਾ ਵਾ?
ਇਹ ਤਕਰੀਬਨ 130 ਰੁਪਏ ਫੁੱਟ ਪਿਆ ਜੀ ਇਹ।
ਅੱਛਾ, ਤੇ ਮਤਲਬ ਜਿਵੇਂ ਅੱਜ ਕੱਲ੍ਹ ਕਹਿੰਦੇ ਵੀ ਪੱਥਰ ਦੀ ਸ਼ਾਈਨ ਵਗੈਰਾ ਘਟ ਜਾਂਦੀ ਹੈ ਜਾਂ ਕਿਵੇਂ ਜੀ?
ਹਾਂਜੀ। ਨਹੀਂ, ਇਹਦੀ ਨਹੀਂ ਘਟੂਗੀ।
ਅੱਛਾ,
ਜਿਹੜੇ ਦੂਜੇ ਆਉਂਦੇ ਆ ਉਹਨਾਂ ਦੀ ਘਟ ਜਾਂਦੀ ਆ, ਇਹ ਵਧੀਆ ਚ ਪੱਥਰ ਜੀ, 130 ਰੁਪਏ ਫੁੱਟ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਉੱਪਰ, ਉੱਪਰ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਫਿਲਹਾਲ ਉੱਪਰ ਵਾਲੇ ਜਿਹੜੇ ਰੂਮਸ ਨੇ ਜੀ, ਉਹਨਾਂ ਦਾ ਕੰਮ ਥੋੜਾ ਜਿਹਾ ਪੈਂਡਿੰਗ ਆ, ਤੇ ਬਾਕੀ ਜਿੰਨਾ ਕੁ ਅੰਦਰ ਰੈਡੀ ਹੋਇਆ ਹੋਇਆ ਉਨਾ ਕੁ ਮੈਂ ਤੁਹਾਨੂੰ ਦਿਖਾ ਦਿੰਦਾ ਵਾ। ਬਾਕੀ ਆਪਣੇ ਟਾਈਲਸ ਲੱਗੀਆਂ ਹੋਈਆਂ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਸਾਰੇ।
ਹਾਂਜੀ, ਇਹ ਟਾਇਲਸ ਸਾਰੀ। ਹਾਂਜੀ
ਜਿਹੜੇ ਉੱਪਰ ਵਾਲਾ ਰੂਮ ਆ ਉਹ ਫਿਲਹਾਲ ਹਜੇ ਪੈਂਡਿੰਗ ਆ ਜੀ ਕੰਮ, ਉੱਥੇ ਸਮਾਨ ਵਗੈਰਾ ਪਿਆ ਵਾ, ਤੇ ਜਿਹੜਾ ਇਲੈਕਟ੍ਰਿਸਿਟੀ ਦੇ ਕਨੈਕਸ਼ਨਸ ਵੀ ਹੋਏ ਨਹੀਂ ਹੋਏ, ਇਸੇ ਕਰਕੇ ਆਪਾਂ ਉਹ ਨਹੀਂ ਤੁਹਾਨੂੰ ਦਿਖਾਵਾਂਗੇ। ਬਾਕੀ ਆਪਾਂ ਚੱਲਦੇ ਹਾਂ ਜੀ ਬਾਹਰਲੀ ਸਾਈਡ ਉੱਪਰ, ਜਿਵੇਂ ਆਪਾਂ ਛੱਤ ਕਹਿ ਦਿੰਦੇ ਹਾਂ, ਬਾਲਕਨੀ ਟਾਈਪ ਏਰੀਆ ਕਹਿ ਦਿੰਦੇ ਹਾਂ ਬੈਠਣ ਵਗੈਰਾ ਵਾਸਤੇ। ਤੇ ਆਓ ਜੀ, ਛੱਤ ਤੇ ਵੀ ਤੁਸੀਂ ਦੇਖ ਸਕਦੇ ਹੋ ਜੀ ਟਾਈਲਸ ਲਗਾਈਆਂ ਗਈਆਂ ਇੱਥੇ, ਤੇ ਬਹੁਤ ਹੀ ਸੋਹਣਾ ਕਲਰ ਆ ਜੀ, ਡਾਰਕ ਗ੍ਰੇ ਦੇ ਨਾਲ ਲਾਈਟ ਗ੍ਰੇ ਕਲਰ ਦਾ ਕੰਬੀਨੇਸ਼ਨ ਲਾਇਆ ਹੋਇਆ, ਬਹੁਤ ਸੋਹਣੀ ਟਾਈਲ। ਇਹ ਵੀ ਸਰ ਟਾਈਲ ਹੀ ਆ?
ਹਾਂਜੀ, ਇਹ ਵੀ ਟਾਈਲ ਹੈ ਜੀ ਸਰ।
ਕਿੰਨੇ ਬਾਈ ਕਿੰਨੇ ਦੀ ਟਾਈਲ ਹੈ ਇਹ?
ਇਹ ਹੈਗੀ ਹੈ ਜੀ 16 ਬਾਈ 16 ਦੀ ਟਾਈਲ ਹੈ ਜੀ।
ਅੱਛਾ, ਤੇ ਇਹ ਕੀ ਪ੍ਰਾਈਸ ਪੈਂਦੀ ਹੈ?
ਹਾਂਜੀ, ਇਹ ਆਪਾਂ ਨੂੰ ਪਈ ਸੀਗੀ 30 ਕੁ ਰੁਪਏ ਫੁੱਟ ਪਈ ਸੀ ਇਹ। ਹਾਂਜੀ, ਹਾਂ, ਇਹ ਸਾਰੀ ਛੱਤ ਤੇ ਲਾਈ ਸੀਗੀ।
ਅੱਛਾ, ਮਤਲਬ ਪੂਰੀ ਛੱਤ ਤੇ ਲੱਗੀਆਂ ਹੋਈਆਂ? ਠੀਕ ਹੈ ਜੀ, ਪੂਰੀ ਛੱਤ ਤੇ ਮਤਲਬ ਟਾਈਲਿੰਗ ਕੀਤੀ ਹੋਈ ਹੈ ਸਾਰੀ।
ਹਾਂਜੀ,
ਠੀਕ ਹੈ। ਟਾਈਲਾਂ ਦਾ ਮਤਲਬ ਇਹ ਉੱਪਰ ਇਹ ਫਾਇਦਾ ਹੁੰਦਾ ਵੀ ਜਿਵੇਂ ਬਾਰਿਸ਼ ਹੋ ਜਾਂਦੀ ਵੀ ਥੱਲੇ ਸਲਾਬ ਨਹੀਂ ਜਾਂਦੀ ਹੈਗੀ।
ਜਿਵੇਂ ਬਾਰਿਸ਼ ਹੋਊਗੀ, ਹਾਂ, ਇਹ ਸਲਾਬ ਨਹੀਂ ਆਊਗੀ। ਨੰਬਰ 2 ਤੇ ਜਿਹੜਾ ਦੂਜਾ ਫਰਸ਼ ਲਾਉਣਾ ਨਾ, ਉਹਦੇ ਜਿਲੀ ਜੰਮ ਜਾਂਦੀ ਹੈ ਜੀ, ਇਹਦੇ 'ਚ ਜਿਲੀ ਨਹੀਂ ਜੰਮੂਗੀ।
ਠੀਕ ਹੈ ਜੀ, ਹਾਂਜੀ। ਅੱਛਾ, ਵੀ ਮਤਲਬ ਪੈਰ ਵਗੈਰਾ ਸਲਿੱਪ, ਜਿਵੇਂ ਹੁਣ ਆਪਣੇ ਘਰੇ ਏਜਡ ਵਗੈਰਾ ਕੋਈ ਹੈਗੇ ਆ, ਉਹਨਾਂ ਦਾ ਮਤਲਬ ਇਹ ਸੱਟ ਸੁੱਟ ਲੱਗਣ ਦਾ ਖਤਰਾ ਹੁੰਦਾ।
ਹਾਂਜੀ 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 ਹਾਂਜੀ, ਉਹ ਚੀਜ਼ ਨਹੀਂ ਹੋਊ ਬਸ ਇੱਥੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸਾਰਾ ਆਪਣਾ ਇਹ ਉਹ ਆ ਗਿਆ, ਸਾਰਾ ਟਾਈਲ ਵਰਕ ਆ।
ਹਾਂਜੀ ਹਾਂ, ਇਹ ਸਾਰਾ ਟਾਇਲ ਬਸ, ਇਸ ਤੋਂ ਉੱਤੇ ਬਸ ਟੈਂਕੀ ਹੈ ਜੀ।
ਇਸ ਤੋਂ ਉੱਪਰ ਵੀ ਹੈਗਾ ਟੈਂਕੀ ਉਹ ਛੱਤ ਦੇ ਵਿੱਚ ਰੱਖੀ ਹੋਈ ਹੈ ਜਿਵੇਂ ਤੁਸੀਂ।
ਹਾਂਜੀ, ਵਿੱਚ ਹੀ ਰੱਖੀ ਹੋਈ ਹੈ ਜੀ।
ਅੱਛਾ, ਬਾਕੀ ਇੱਕ ਵਾਰੀ ਦੇਖ ਲੈਂਦੇ ਆ ਜੀ ਉੱਪਰ ਚੱਲ ਕੇ ਵੀ, ਕਿਉਂਕਿ ਅੱਜ ਕੱਲ੍ਹ ਜਿਵੇਂ ਵੀ ਤੁਹਾਨੂੰ ਪਤਾ ਵੀ ਟੈਂਪਰੇਚਰ 45 ਤੱਕ ਪਲੱਸ ਚਲੇ ਜਾਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਤੇ ਉਦਾਂ ਹੀ ਟੈਂਕੀਆਂ ਕਵਰ ਕਰਕੇ ਰੱਖੀਆਂ ਜਾਂਦੀਆਂ ਨੇ।
ਹਾਂਜੀ
ਤੇ ਕਾਫੀ ਲੋਕਾਂ ਨੂੰ ਇਦਾਂ ਡਾਊਟ ਹੁੰਦਾ ਵੀ ਕਵਰ ਕਰਕੇ ਕਿਵੇਂ ਰੱਖੀਏ, ਉਹ ਵੀ ਭਾਜੀ ਤੋਂ ਆਪਾਂ ਜਾਣਕਾਰੀ ਲਵਾਂਗੇ ਪੂਰੀ ਵੀ ਕਿੱਦਾਂ ਉਹਦਾ ਸਿਸਟਮ, ਵੀ ਪਾਣੀ ਮਤਲਬ ਨਾਰਮਲ ਟੈਂਪਰੇਚਰ ਦਾ ਰਵੇ, ਉਹ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਵਾਂਗੇ ਸਾਰਾ। ਆ ਜਾਓ। ਸੋ ਸਾਰੀ ਮੋਮਟੀ ਬਣਾ ਕੇ ਵਿੱਚ ਟੈਂਕੀਆਂ ਲਾਈਆਂ ਹੋਈਆਂ।
ਹਾਂਜੀ, ਇਹਦੇ ਵਿੱਚ ਟੈਂਕੀ ਰੱਖੀ ਹੈ ਜੀ ਵੀ ਪਾਣੀ ਗਰਮ ਨਾ ਹੋਵੇ।
ਠੀਕ ਹੈ ਜੀ। ਅੱਛਾ, ਜਿਵੇਂ ਇੱਕ ਰੂਮ ਆ ਵਾਂਗੂ ਬਣਾਇਆ ਹੋਇਆ ਸਾਰਾ।
ਹਾਂਜੀ, ਰੂਮ ਹੀ ਹੈ ਜੀ ਇੱਕ ਕਿਸਮ ਦਾ।
ਠੀਕ ਹੈ। ਅੱਛਾ, ਇੱਧਰ ਪ੍ਰੋਪਰ ਉਹਦੀ ਹਾਈਟ ਚੱਕ ਕੇ ਉੱਤੇ ਟੈਂਕੀ ਬਣਾਈ ਗਈ ਹੈ ਤੁਸੀਂ।
ਹਾਂਜੀ, ਇਹਦਾ ਫਾਇਦਾ ਇਹ ਹੈ ਜੀ, ਨਾਲ ਤਾਂ ਇੱਕ ਥੱਲੇ ਪ੍ਰੈਸ਼ਰ ਵਧੀਆ ਬਣ ਜਾਂਦਾ ਟੂਟੀਆਂ ਦਾ, ਤੇ ਨਾਲੇ ਟੈਂਕੀ ਨੂੰ ਧੁੱਪ ਨਹੀਂ ਲੱਗਦੀ, ਪਾਣੀ ਗਰਮ ਨਹੀਂ ਹੁੰਦਾਗਾ, ਪਾਣੀ ਵਧੀਆ ਰਹਿੰਦਾ।
ਹਾਂਜੀ ਹਾਂਜੀ, ਠੀਕ। ਜਿਵੇਂ ਹੁਣ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਆ ਪਾਣੀ।
ਹਾਂਜੀ, ਗਰਮੀ ਕਰਕੇ ਪਾਣੀ ਤਪਣ ਲੱਗ ਜਾਂਦਾ ਨਾ।
ਠੀਕ ਹੈ ਜੀ, ਮਤਲਬ ਇਹਦੇ ਨਾਲ ਆਏਂ ਆ ਵੀ ਜਿੰਨੀ ਛਾਵੇਂ ਰਹੇ ਟੈਂਕੀ ਦੀ ਲਾਈਫ ਵੀ ਉਨੀ ਜ਼ਿਆਦਾ ਵਾ, ਉਨੀ ਜ਼ਿਆਦਾ ਖਰਾਬ ਨਹੀਂ ਹੁੰਦੀ ਹੈਗੀ।
ਹਾਂ ਹਾਂਜੀ, ਉਨੀ ਜ਼ਿਆਦਾ ਹੈ ਜੀ। ਹਾਂਜੀ
ਠੀਕ ਹੈ ਜੀ।
ਲੋ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ, ਜਿਹੜੇ ਭਾਈ ਨੇ ਪੂਰਾ ਘਰ ਰੈਡੀ ਕਰਕੇ ਦਿੱਤਾ ਵਾ। ਦਾਖੇ ਦੇ ਵਿੱਚ ਇਹ ਘਰ ਬਣਾ ਕੇ ਦਿੱਤਾ ਜੀ ਉਹਨਾਂ ਲੁਧਿਆਣੇ ਸ਼ਹਿਰ ਦੇ ਵਿੱਚ। ਦਾ ਇੱਕ ਪਿੰਡ ਹੈ ਜੀ, ਜਿੱਥੇ ਘਰ ਬਣਾ ਕੇ ਦਿੱਤਾ ਗਿਆ ਭਾਈ ਵੱਲੋਂ। ਤੇ ਭਾਈ, ਆਪਣਾ ਫੋਨ ਨੰਬਰ ਕਿੰਨਾ ਵਾ ਜੀ?
84371 07738।
ਠੀਕ ਹੈ ਜੀ। ਠੀਕ ਹੈ ਜੀ, ਤੇ ਆਪਣਾ ਦਾਖੇ ਦੇ ਵਿੱਚ ਹੀ ਦਫ਼ਤਰ ਹੈਗਾ ਜੀ।
ਹਾਂਜੀ, ਦਾਖੇ ਦੇ ਪਿੰਡ ਵਿੱਚ।
ਠੀਕ ਹੈ, ਨਾਮ ਤੁਹਾਡਾ ਹੈ ਜੀ sukhwinder singh.
sukhwinder singh, ਹਾਂਜੀ।
ਠੀਕ ਹੈ ਜੀ, ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਰਿਕੁਆਇਰਮੈਂਟ, ਤੁਸੀਂ ਆਪਦਾ ਘਰ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਭਾਜੀ ਨੂੰ ਡਾਇਰੈਕਟਲੀ ਕਾਲ ਕਰ ਸਕਦੇ ਹੋ ਜੀ। ਤੁਹਾਡੇ ਕੋਲ ਆਪ ਵਿਜ਼ਿਟ ਵੀ ਕਰ ਲੈਣਗੇ, ਜਿੱਦਾਂ ਦੇ ਵੀ ਤੁਸੀਂ ਡਿਜ਼ਾਈਨ ਬਣਾਉਣੇ ਚਾਹੁੰਦੇ ਹੋ। ਨਕਸ਼ੇ ਵੀ ਭਾਜੀ ਤੁਸੀਂ ਆਪ ਰੈਡੀ ਕਰਕੇ ਦਿੰਦੇ ਹੋ, ਜਿੱਦਾਂ ਦਾ ਵੀ ਅਗਲੇ ਦੀ ਰਿਕੁਆਇਰਮੈਂਟ ਆ ਕਸਟਮਰ ਦੀ।
ਹਾਂਜੀ, ਨਕਸ਼ਾ ਆਪ ਬਣਵਾ ਦਈਦੇ। ਹਾਂਜੀ, ਜਿੰਨੇ ਜਿਵੇਂ ਅਗਲੇ ਦਾ ਕਰਨ ਉਵੇਂ ਕਰ ਦਈਦਾ ਜੀ।
ਠੀਕ ਹੈ ਜੀ, ਜਿਵੇਂ ਜਿਵੇਂ ਵੀ ਤੁਹਾਡੀ ਰਿਕੁਆਇਰਮੈਂਟ, ਜਿੱਦਾਂ ਦਾ ਵੀ ਤੁਸੀਂ ਸਟਾਈਲ ਬਣਾਉਣਾ ਚਾਹੁੰਦੇ ਹੋ ਘਰ ਦਾ, ਤੁਸੀਂ ਭਾਈ ਨੂੰ ਗੱਲ ਕਰ ਸਕਦੇ ਹੋ ਉਹਨਾਂ ਨਾਲ ਸਾਰੀ। ਬਾਕੀ ਆਪਾਂ ਖਤਮ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ Time ਕੱਢਿਆ ਜੀ।
Okay, thank you sir.
ਜਲਦੀ ਮਿਲੂੰਗਾ ਤੁਹਾਨੂੰ ਨਵੇਂ ਵਲੌਗ ਨਾਲ, ਨਵੀਂ ਲੋਕੇਸ਼ਨ ਨਾਲ। ਕਮੈਂਟ ਕਰਕੇ ਜਰੂਰ ਦੱਸਿਓ ਜੀ ਘਰ ਕਿੱਦਾਂ ਦਾ ਲੱਗਿਆ। ਉਦੋਂ ਤੱਕ okay, thank you, take care, bye, ਸਤਿ ਸ਼੍ਰੀ ਅਕਾਲ।